ਦਿੱਤੇ ਸੀਗੇ, ਤਾਂ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਨੂੰ ਕੀ ਸਮੱਸਿਆ ਸੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਤਾਂ ਤੁਸੀਂ ਸਾਡੇ ਪ੍ਰੋਡਕਟ ਵਰਤੇ ਸੀ, ਕੀ ਸਮੱਸਿਆ ਸੀ ਜੀ?
ਮੈਨੂੰ ਜੀ ਪੋਟਾਸ਼ੀਅਮ ਦੀ ਦਿੱਕਤ ਸੀਗੀ ਜੀ।
ਜੀ ਸਰ।
ਇਹ ਵਾਹਵਾ ਪੁਰਾਣੀ ਦਿੱਕਤ ਸੀਗੀ, ਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਐਕਚੁਅਲੀ ਮੈਨੂੰ ਪਤਾ ਲੱਗਿਆ ਵੀ ਮੇਰੇ 'ਚ ਪੋਟਾਸ਼ੀਅਮ ਦੀ ਦਿੱਕਤ ਹੈ। ਪਹਿਲਾਂ ਤਾਂ ਸਾਨੂੰ ਸਮਝ ਨਹੀਂ ਆਈ ਜੀ ਅਤੇ ਕਾਫੀ ਪ੍ਰੋਬਲਮ ਰਹਿੰਦੀ ਸੀਗੀ ਜੀ। ਸਰੀਰ ਵੀਕ ਹੋਣ ਲੱਗ ਜਾਂਦਾ, ਕੋਈ ਵੀ ਜੋੜ ਕੰਮ ਨਹੀਂ ਕਰਦਾ। ਮੈਨੂੰ ਚੱਕ ਕੇ ਹੀ ਲੈ ਕੇ ਗਏ ਸੀਗੇ ਪਹਿਲੀ ਵਾਰ ਜਦੋਂ ਫੁੱਲ ਦਿੱਕਤ ਆਈ ਸੀਗੀ ਪੋਟਾਸ਼ੀਅਮ ਦੀ।
ਜੀ।
ਤਾਂ ਇਸ ਦੇ ਨਾਲ ਮੈਨੂੰ ਟਰੈਕਟਰ ਚਲਾਉਣ 'ਚ ਵੀ ਦਿੱਕਤ ਆਉਂਦੀ ਸੀ, ਗੱਡੀ ਵਗੈਰਾ ਚਲਾਉਣ 'ਚ ਵੀ ਫੁੱਲ ਦਿੱਕਤ ਰਹਿੰਦੀ ਸੀ ਵੀ ਰਾਤ ਨੂੰ ਜੇ ਸਹੀ ਪਿਆ ਪਿਆ ਹੈਗਾ ਤਾਂ ਸਵੇਰੇ ਆਪਾਂ ਨੂੰ ਪੋਟਾਸ਼ੀਅਮ ਘਟਿਆ ਹੋਇਆ ਹੀ ਮਿਲਦਾ ਸੀਗਾ।
ਮਤਲਬ ਪੋਟਾਸ਼ੀਅਮ ਨਾਲ ਜੋੜ ਖੜ੍ਹ ਜਾਂਦੇ ਸਾਰੇ,
ਜੋੜ ਖੜ੍ਹ ਜਾਂਦੇ ਸੀਗੇ ਜੀ ਸਾਰੇ,
ਜਿਹਦੇ ਨਾਲ ਕੋਈ ਕੰਮ ਕਰਨ ਦੇ ਵਿੱਚ, ਟਰੈਕਟਰ ਚਲਾਉਣ ਦੇ ਵਿੱਚ, ਵਾਹੀ ਕਰਨ ਦੇ ਵਿੱਚ ਦਿੱਕਤ ਆਉਂਦੀ ਸੀ, ਹੈ ਨਾ ਤੁਹਾਨੂੰ?
ਦਿੱਕਤ ਆਉਂਦੀ ਸੀ ਜੀ, ਤੁਰਿਆ ਨਹੀਂ ਜਾਂਦਾ ਸੀਗਾ ਜੀ, ਚੱਪਲ ਵੀ ਨਹੀਂ ਪੈਂਦੀ ਸੀਗੀ।
ਜੀ।
ਹਾਂਜੀ। ਤਾਂ ਉਸ ਤੋਂ ਬਾਅਦ ਜੀ ਮੈਨੂੰ ਸਰ ਉਰੇ ਮਿਲੇ ਵੀ ਕਹਿੰਦੇ ਵੀ ਆਪਣੇ ਕੋਲ ਇਸ ਮਸਲੇ ਦਾ ਹੱਲ ਹੈਗਾ ਗਾ, ਵੀ ਪ੍ਰੋਡਕਟ ਹੈਗੇ ਆ, ਪਰ ਆਪਾਂ ਨੂੰ ਵਿਸ਼ਵਾਸ ਨਹੀਂ ਹੋਇਆ। ਪਰ ਇਹਨਾਂ ਨੇ ਫੋਰਸ ਕਰਕੇ ਮੈਨੂੰ ਤਾਂ ਇੱਕ ਮਹੀਨਾ ਵਾਸਤੇ ਲੈਣ ਵਾਸਤੇ ਕਿਹਾ ਪਹਿਲਾਂ, ਅਤੇ ਮੈਂ ਇਹਨੂੰ ਜੀ ਲੈਣ ਲੱਗ ਇਸ ਪ੍ਰੋਡਕਟ ਨੂੰ ਯੂਜ਼ ਕੀਤਾ, ਨਾਈਨਟੀ ਫਾਈਵ ਹੈਗਾ ਗਾ। ਤਾਂ ਮੈਨੂੰ ਪਹਿਲੇ ਪੰਦਰਾਂ ਦਿਨਾਂ 'ਚ ਵੀ ਜੀ ਯਕੀਨ ਜਿਹਾ ਹੋਣ ਲੱਗ ਗਿਆ ਸੀਗਾ ਵੀ ਆਪਣਾ ਮਸਲਾ ਹੱਲ ਹੋ ਜਾਊਗਾ। ਤਾਂ ਉਹ ਵੇਖ ਲਓ ਜੀ, ਤੁਸੀਂ ਦੇਖ ਸਕਦੇ ਹੋ, ਮੈਂ ਰਿਪੋਰਟਾਂ ਕਰਾ ਕਰਾ ਕੇ ਥੱਕ ਚੁੱਕਿਆ ਸੀਗਾ, ਮੈਡੀਸਨਾਂ ਲੈ ਲੈ ਕੇ ਥੱਕ ਚੁੱਕਿਆ ਸੀਗਾ, ਪਰ ਜਿੰਨਾ ਚਿਰ ਮੈਡੀਸਨ ਲੈਂਦਾ ਸੀ ਉਨਾ ਚਿਰ ਹੀ ਦਿੱਕਤ ਸਹੀ ਰਹਿੰਦੀ ਸੀਗੀ ਅਤੇ ਇਸਦਾ ਪਰਮ ਪਰਮਾਨੈਂਟ ਹੱਲ ਨਹੀਂ ਮਿਲਿਆ ਸੀਗਾ। ਤਾਂ ਮੈਂ ਇਹਨੂੰ ਸਾਲ ਤੋਂ ਉੱਤੇ ਹੋ ਗਿਆ ਜੀ ਮੇਰਾ ਹੱਲ ਹੋਇਆ ਨੂੰ, ਤਾਂ ਮੈਂ ਜਮਾਂ ਠੀਕ ਹਾਂ ਹੁਣ। ਅਤੇ ਮੈਂ ਤਿੰਨ ਮਹੀਨੇ ਲਗਾਤਾਰ ਯੂਜ਼ ਕੀਤਾ ਸੀ। ਵੈਸੇ ਹੁਣ ਵੀ ਮੈਂ ਰੈਗੂਲਰ ਕਰਦਾ ਰਹਿੰਦਾ ਵੀ ਇੱਕ ਦਿਨ ਛੱਡ ਕੇ ਲੈ ਲਈਦਾ, ਪਰ ਮੇਰਾ ਜੀ ਹਫ਼ਤੇ ਦਾ ਦਸ ਦਸ ਹਜ਼ਾਰ ਰੁਪਈਆ ਲੱਗਿਆ ਹੋਇਆ, ਪਰ ਇਹ ਤਾਂ ਕੁਛ ਵੀ ਨਹੀਂ ਗਾ। ਅਤੇ ਨਾਲ ਸਟਰੈਸ ਅਲੱਗ ਰਹਿੰਦੀ ਸੀ, ਨਾਲੇ ਘਰਦਿਆਂ ਨੂੰ ਸਟਰੈਸ ਰਹਿੰਦੀ ਸੀ। ਤਾਂ ਉਸਦਾ ਕਰਕੇ ਮੇਰਾ ਤਾਂ ਜੀ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਮਿਲਿਆ ਜੀ ਆਪਾਂ ਨੂੰ।
ਮਤਲਬ ਕਿ ਤੁਸੀਂ ਆਪਣੇ ਪ੍ਰੋਡਕਟਾਂ ਦਾ ਜਿਹੜਾ ਯੂਜ਼ ਕਰਕੇ ਤੁਹਾਨੂੰ ਜਿਹੜਾ ਪੋਟਾਸ਼ੀਅਮ ਦੀ ਪ੍ਰੋਬਲਮ ਸੀ ਉਹ ਹੱਲ ਹੋ ਗਈ, ਹੈ ਨਾ?
ਬਿਲਕੁਲ ਜੀ, ਆਪਾਂ ਨੂੰ ਪੂਰੀ ਹੱਲ ਹੋ ਚੁੱਕੀ ਹੈਗੀ ਹੈ। ਪਹਿਲਾਂ ਮੈਂ ਸ਼ੱਕ ਦੇ ਤੌਰ 'ਤੇ ਲਿਆ ਸੀਗਾ, ਪਰ ਹੁਣ ਮੈਂ ਬਾ ਇੱਕ ਤਰ੍ਹਾਂ ਵਰਦਾਨ ਤਰ੍ਹਾਂ ਸਾਬਤ ਹੋਇਆ ਜੀ ਆਪਣੇ ਤਾਂ ਪਰਿਵਾਰ ਨੂੰ, ਕਿਉਂਕਿ ਇਕੱਲਾ ਮੇਰੇ 'ਚ ਦਿੱਕਤ ਨਹੀਂ ਸੀ ਜੀ, ਮੇਰੇ ਦਿੱਕਤ ਆਉਣ ਬਾਅਦ ਮੇਰੇ ਪਰਿਵਾਰ ਨੂੰ ਵੀ ਸਟਰੈਸ ਰਹਿਣ ਲੱਗ ਗਈ ਸੀਗੀ, ਕਿਉਂਕਿ ਇਕੱਲਾ ਇਕੱਲਾ ਹੀ ਕੰਮ ਕਰਨ ਵਾਲਾ ਸੀਗਾ ਜੀ, ਤਾਂ ਉਹ ਦਿੱਕਤ ਹੀ ਦਿੱਕਤ ਸੀ।
ਠੀਕ ਹੈ, ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, thank you sir.